ਮੈਂ congress ਦਾ ਧੰਨਵਾਦ ਕਰਦਾ। ਮੈਂ congress ਨੇ ਬਹੁਤ ਸਹੀ ਟਾਈਮ ਤੇ ਇਹ ਐਲਾਨ ਕੀਤਾ ਹੈ। ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਹਾਸਲ ਕਰਾ ਕੇ congress.
ਕੀ ਰੋਡ ਮੈਪ ਆ, ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੇ ਹੋ?
ਨਹੀਂ, ਮੁੱਦੇ ਦੇਖੋ, punjab ਦੇ ਵਿੱਚ ਵੀ ਪਹਿਲੀ ਗੱਲ ਤਾਂ ਅਸੀਂ ਦੇਸ਼ ਨੂੰ ਬਚਾਉਣਾ ਹੈ। ਦੇਸ਼ ਜੇ ਬਚੇਗਾ ਤਾਂ ਫਿਰ ਅਸੀਂ ਵੀ ਬਚ ਜਾਂਗੇ। ਜੇ ਦੇਸ਼ ਜਿਸ ਤਰ੍ਹਾਂ ਮੋਦੀ ਸਰਕਾਰ ਚੱਲ ਰਹੀ ਹੈ, ਜੇ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਸਰਕਾਰ, ਫਿਰ ਇਹ ਦੇਸ਼ ਨਾ ਬਚਣਾ, ਨਾ ਡੈਮੋਕ੍ਰੇਸੀ ਬਚਣੀ ਹੈ, ਨਾ ਹੀ ਅਸੀਂ ਜਿਹੜਾ ਇੱਥੋਂ ਕਿਸੇ ਨੇ ਤਰੱਕੀ ਕਰਨੀ। ਸੋ ਇਸ ਕਰਕੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ, ਮੋਦੀ।
ਵੈਸੇ ਇੱਕ ਆਜ਼ਾਦ ਉਮੀਦਵਾਰ ਇੱਥੋਂ ਲੜ ਰਿਹਾ ਹੈਗਾ ਇਸ ਬਰਾਦਰੀ ਦਾ, ਉਹ ਦਾਅਵਾ ਕਰ ਰਿਹਾ, ਤਾਂ ਕੀ ਲੱਗਦਾ ਵੋਟ ਕਿਤੇ ਨਾ ਕਿਤੇ ਵੰਡੀ ਜਾਊਗੀ?
ਉਹ ਕੋਈ ਗੱਲ ਨਹੀਂ ਜੀ, ਉਹ ਕੋਈ ਗੱਲ ਕੋਈ ਜੇ ਕੋਈ ਵੀ ਲੜ ਸਕਦਾ ਹੈ ਜੀ, ਇਲੈਕਸ਼ਨ ਤੋਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਉਹ ਵੀ ਸਾਡੇ ਭਰਾ ਨੇ, ਕੋਈ ਐਸੀ ਗੱਲ ਨਹੀਂ।
ਉਹਨਾਂ ਦਾ ਕਹਿਣਾ ਹੈ ਘੁਬਾਇਆ ਸਾਹਿਬ ਤਾਂ ਚੱਲੇ ਹੋਏ ਕਾਰਤੂਸ ਆ।
ਚਲੋ ਉਹਨਾਂ ਦੇ ਕਹੀ ਜਾਂਦੀ, ਅਸੀਂ ਤਾਂ ਕਹਿਣਾ ਬੜੇ ਸਤਿਕਾਰਯੋਗ ਨੇ, ਸਾਡੇ ਭਰਾ ਨੇ। ਅਸੀਂ ਕੋਈ ਚੱਲੇ ਕੋਈ ਕਾਰਤੂਸ ਜੇ ਹੈਗੇ ਆ ਤਾਂ 30 ਸਾਲ ਬਾਅਦ ਵੀ ਲੋਕ ਸਾਨੂੰ ਪਿਆਰ ਕਰ ਰਹੇ। ਉਹ ਤਾਂ ਦੁਨੀਆ ਨੇ ਦੱਸ, ਲੋਕਾਂ ਨੇ ਦੱਸਣਾ, ਵੋਟਰ ਦੱਸ। ਮੈਂ congress ਦਾ ਧੰਨਵਾਦ ਕਰਦਾ। ਮੈਂ congress ਨੇ ਬਹੁਤ ਸਹੀ ਟਾਈਮ ਤੇ ਇਹ ਐਲਾਨ ਕੀਤਾ ਹੈ। ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਹਾਸਲ ਕਰਾ ਕੇ congress.
ਕੀ ਰੋਡ ਮੈਪ ਆ, ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੇ ਹੋ?
ਨਹੀਂ, ਮੁੱਦੇ ਦੇਖੋ, punjab ਦੇ ਵਿੱਚ ਵੀ ਪਹਿਲੀ ਗੱਲ ਤਾਂ ਅਸੀਂ ਦੇਸ਼ ਨੂੰ ਬਚਾਉਣਾ ਹੈ। ਦੇਸ਼ ਜੇ ਬਚੇਗਾ ਤਾਂ ਫਿਰ ਅਸੀਂ ਵੀ ਬਚ ਜਾਂਗੇ। ਜੇ ਦੇਸ਼ ਜਿਸ ਤਰ੍ਹਾਂ ਮੋਦੀ ਸਰਕਾਰ ਚੱਲ ਰਹੀ ਹੈ, ਜੇ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਸਰਕਾਰ, ਫਿਰ ਇਹ ਦੇਸ਼ ਨਾ ਬਚਣਾ, ਨਾ ਡੈਮੋਕ੍ਰੇਸੀ ਬਚਣੀ ਹੈ, ਨਾ ਹੀ ਅਸੀਂ ਜਿਹੜਾ ਇੱਥੋਂ ਕਿਸੇ ਨੇ ਤਰੱਕੀ ਕਰਨੀ। ਸੋ ਇਸ ਕਰਕੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ, ਮੋਦੀ।
ਵੈਸੇ ਇੱਕ ਆਜ਼ਾਦ ਉਮੀਦਵਾਰ ਇੱਥੋਂ ਲੜ ਰਿਹਾ ਹੈਗਾ ਇਸ ਬਰਾਦਰੀ ਦਾ, ਉਹ ਦਾਅਵਾ ਕਰ ਰਿਹਾ, ਤਾਂ ਕੀ ਲੱਗਦਾ ਵੋਟ ਕਿਤੇ ਨਾ ਕਿਤੇ ਵੰਡੀ ਜਾਊਗੀ?
ਉਹ ਕੋਈ ਗੱਲ ਨਹੀਂ ਜੀ, ਉਹ ਕੋਈ ਗੱਲ ਕੋਈ ਜੇ ਕੋਈ ਵੀ ਲੜ ਸਕਦਾ ਹੈ ਜੀ, ਇਲੈਕਸ਼ਨ ਤੋਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਉਹ ਵੀ ਸਾਡੇ ਭਰਾ ਨੇ, ਕੋਈ ਐਸੀ ਗੱਲ ਨਹੀਂ।
ਉਹਨਾਂ ਦਾ ਕਹਿਣਾ ਹੈ ਘੁਬਾਇਆ ਸਾਹਿਬ ਤਾਂ ਚੱਲੇ ਹੋਏ ਕਾਰਤੂਸ ਆ।
ਚਲੋ ਉਹਨਾਂ ਦੇ ਕਹੀ ਜਾਂਦੀ, ਅਸੀਂ ਤਾਂ ਕਹਿਣਾ ਬੜੇ ਸਤਿਕਾਰਯੋਗ ਨੇ, ਸਾਡੇ ਭਰਾ ਨੇ। ਅਸੀਂ ਕੋਈ ਚੱਲੇ ਕੋਈ ਕਾਰਤੂਸ ਜੇ ਹੈਗੇ ਆ ਤਾਂ 30 ਸਾਲ ਬਾਅਦ ਵੀ ਲੋਕ ਸਾਨੂੰ ਪਿਆਰ ਕਰ ਰਹੇ। ਉਹ ਤਾਂ ਦੁਨੀਆ ਨੇ ਦੱਸ, ਲੋਕਾਂ ਨੇ ਦੱਸਣਾ, ਵੋਟਰ ਦੱਸ। ਮੈਂ congress ਦਾ ਧੰਨਵਾਦ ਕਰਦਾ। ਮੈਂ congress ਨੇ ਬਹੁਤ ਸਹੀ ਟਾਈਮ ਤੇ ਇਹ ਐਲਾਨ ਕੀਤਾ ਹੈ। ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਹਾਸਲ ਕਰਾ ਕੇ congress.
ਕੀ ਰੋਡ ਮੈਪ ਆ, ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੇ ਹੋ?
ਨਹੀਂ, ਮੁੱਦੇ ਦੇਖੋ, punjab ਦੇ ਵਿੱਚ ਵੀ ਪਹਿਲੀ ਗੱਲ ਤਾਂ ਅਸੀਂ ਦੇਸ਼ ਨੂੰ ਬਚਾਉਣਾ ਹੈ। ਦੇਸ਼ ਜੇ ਬਚੇਗਾ ਤਾਂ ਫਿਰ ਅਸੀਂ ਵੀ ਬਚ ਜਾਂਗੇ। ਜੇ ਦੇਸ਼ ਜਿਸ ਤਰ੍ਹਾਂ ਮੋਦੀ ਸਰਕਾਰ ਚੱਲ ਰਹੀ ਹੈ, ਜੇ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਸਰਕਾਰ, ਫਿਰ ਇਹ ਦੇਸ਼ ਨਾ ਬਚਣਾ, ਨਾ ਡੈਮੋਕ੍ਰੇਸੀ ਬਚਣੀ ਹੈ, ਨਾ ਹੀ ਅਸੀਂ ਜਿਹੜਾ ਇੱਥੋਂ ਕਿਸੇ ਨੇ ਤਰੱਕੀ ਕਰਨੀ। ਸੋ ਇਸ ਕਰਕੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ, ਮੋਦੀ।
ਵੈਸੇ ਇੱਕ ਆਜ਼ਾਦ ਉਮੀਦਵਾਰ ਇੱਥੋਂ ਲੜ ਰਿਹਾ ਹੈਗਾ ਇਸ ਬਰਾਦਰੀ ਦਾ, ਉਹ ਦਾਅਵਾ ਕਰ ਰਿਹਾ, ਤਾਂ ਕੀ ਲੱਗਦਾ ਵੋਟ ਕਿਤੇ ਨਾ ਕਿਤੇ ਵੰਡੀ ਜਾਊਗੀ?
ਉਹ ਕੋਈ ਗੱਲ ਨਹੀਂ ਜੀ, ਉਹ ਕੋਈ ਗੱਲ ਕੋਈ ਜੇ ਕੋਈ ਵੀ ਲੜ ਸਕਦਾ ਹੈ ਜੀ, ਇਲੈਕਸ਼ਨ ਤੋਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਉਹ ਵੀ ਸਾਡੇ ਭਰਾ ਨੇ, ਕੋਈ ਐਸੀ ਗੱਲ ਨਹੀਂ।
ਉਹਨਾਂ ਦਾ ਕਹਿਣਾ ਹੈ ਘੁਬਾਇਆ ਸਾਹਿਬ ਤਾਂ ਚੱਲੇ ਹੋਏ ਕਾਰਤੂਸ ਆ।
ਚਲੋ ਉਹਨਾਂ ਦੇ ਕਹੀ ਜਾਂਦੀ, ਅਸੀਂ ਤਾਂ ਕਹਿਣਾ ਬੜੇ ਸਤਿਕਾਰਯੋਗ ਨੇ, ਸਾਡੇ ਭਰਾ ਨੇ। ਅਸੀਂ ਕੋਈ ਚੱਲੇ ਕੋਈ ਕਾਰਤੂਸ ਜੇ ਹੈਗੇ ਆ ਤਾਂ 30 ਸਾਲ ਬਾਅਦ ਵੀ ਲੋਕ ਸਾਨੂੰ ਪਿਆਰ ਕਰ ਰਹੇ। ਉਹ ਤਾਂ ਦੁਨੀਆ ਨੇ ਦੱਸ, ਲੋਕਾਂ ਨੇ ਦੱਸਣਾ, ਵੋਟਰ ਦੱਸ।